ਤੁਹਾਡੇ ਆਪਣੇ ਬੱਚੇ ਨਾਲ ਉਮਰ ਭਰ ਦੇ ਰਿਸ਼ਤੇ ਦੀ ਸ਼ੁਰੂਆਤ ਉਸ ਨੂੰ ਖੁਆਉਣ ਪਿਆਉਣ ਨਾਲ ਸ਼ੁਰੂ ਹੁੰਦੀ ਹੈ। ਨਵੇਂ ਮਾਪਿਆਂ ਲਈ ਆਪਣੇ ਬੱਚੇ ਨੂੰ ਖੁਆਉਣ ਪਿਆਉਣ ਦੀ ਜਾਣਕਾਰੀ ਹੋਣ ਨਾਲ ਨਾ ਸਿਰਫ ਇਹ ਸਮਾਂ ਖਾਸ ਬਣ ਜਾਵੇਗਾ, ਇਹ ਤੁਹਾਡੇ ਦੋਵਾਂ ਲਈ ਇੱਕ ਸਕਾਰਾਤਮਕ ਅਨੁਭਵ ਹੋਵੇਗਾ। ਇਸ ਗੱਲ ਦੀ ਸਮਝ ਹੋਣ ਨਾਲ ਕਿ ਤੁਸੀਂ ਆਪਣੇ ਬੱਚੇ ਨੂੰ ਕਦੋਂ ਤੇ ਕੀ ਖੁਰਾਕ ਦੇਣੀ ਹੈ, ਯਕੀਨੀ ਬਣਾਇਆ ਜਾ ਸਕਦਾ ਹੈ ਕਿ ਤੁਹਾਡੇ ਬੱਚੇ ਦਾ ਸਹੀ ਤਰੀਕੇ ਨਾਲ ਵਾਧਾ ਅਤੇ ਵਿਕਾਸ ਹੋਵੇ। ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਸਿਹਤਮੰਦ ਅਤੇ ਪੂਰੇ ਸਮੇਂ ਤੇ ਪੈਦਾ ਹੋਏ ਬੱਚਿਆਂ ਤੇ ਲਾਗੂ ਹੁੰਦੀ ਹੈ। ਜੋ ਬੱਚੇ ਪੂਰੇ ਸਮੇਂ ਤੋਂ ਪਹਿਲਾਂ ਪੈਦਾ ਹੋਏ ਜਾਂ ਜਿਨ੍ਹਾਂ ਬੱਚਿਆਂ ਨੂੰ ਕੋਈ ਖਾਸ ਸਿਹਤ ਸਮੱਸਿਆਵਾਂ ਹਨ, ਜੇ ਉਹਨਾਂ ਦੇ ਮਾਪਿਆਂ ਦੇ ਆਪਣੇ ਬੱਚੇ ਨੂੰ ਖੁਰਾਕ ਦੇਣ ਸੰਬੰਧੀ ਕੋਈ ਸਵਾਲ ਹਨ ਤਾਂ ਉਹ ਆਪਣੇ ਡਾਕਟਰ ਜਾਂ ਇੱਕ ਰਜਿਸਟਰਡ ਡਾਈਟੀਸ਼ੀਅਨ ਨਾਲ ਵਿਚਾਰ ਕਰਨ। ਬੱਚੇ ਨੂੰ ਦੇਣ ਲਈ ਤੁਸੀਂ ਘਰ ਵਿੱਚ ਹੀ ਠੋਸ ਪੋਸ਼ਕ ਭੋਜਨ ਸਸਤਾ ਅਤੇ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਇਸ ਦਾ ਫਾਇਦਾ ਇਹ ਹੈ ਕਿ ਤੁਸੀਂ ਇੱਕ ਵਾਰੀ ਵਿੱਚ ਥੋੜ੍ਹੀ ਮਾਤਰਾ ਵਿੱਚ ਅਤੇ ਬੱਚੇ ਦੀ ਵਿਕਾਸ ਦੀ ਅਵਸਥਾ ਦੇ ਸਹੀ ਅਨੁਸਾਰ ਬਣਤਰ ਵਾਲਾ ਭੋਜਨ ਤਿਆਰ ਕਰ ਸਕਦੇ ਹੋ। ਬੱਚਾ ਉਹ ਸਾਰੇ ਭੋਜਨਾਂ ਦਾ ਆਨੰਦ ਮਾਣ ਸਕੇਗਾ ਜੋ ਕਿ ਬਾਕੀ ਸਾਰਾ ਪਰਿਵਾਰ ਖਾਂਦਾ ਹੈ। ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਭੋਜਨ ਬੱਚੇ ਲਈ ਤਿਆਰ ਕਰ ਰਹੇ ਹੋਵੋ, ਇਸ ਦੀ ਸ਼ੁਰੂਆਤ ਸਾਬਣ ਵਾਲੇ ਕੋਸੇ ਪਾਣੀ ਨਾਲ ਹੱਥ ਧੋ ਕੇ ਕਰੋ। ਇਹ ਵੀ ਯਕੀਨੀ ਬਣਾਓ ਕਿ ਸਾਰੇ ਥਾਂ ਅਤੇ ਸਮਾਨ ਵੀ ਸਾਫ਼ ਹੋਣ ਜੋ ਕਿ ਤੁਸੀਂ ਵਰਤਣ ਦਾ ਵਿਚਾਰ ਬਣਾ ਰਹੇ ਹੋ। ਜੇ ਤੁਸੀਂ ਘਰ ਵਿੱਚ ਬੱਚੇ ਲਈ ਸਬਜ਼ੀਆਂ ਤੇ ਫਲਾਂ ਨਾਲ ਭੋਜਨ ਤਿਆਰ ਕਰਨ ਲੱਗੇ ਹੋ ਤਾਂ ਜਿਹੜੇ ਤਾਜ਼ੇ ਜਾਂ freeze ਕੀਤੇ ਫਲ ਅਤੇ ਸਬਜ਼ੀਆਂ ਤੁਸੀਂ ਚੁਣੇ ਹਨ, ਉਹਨਾਂ ਨੂੰ ਪਹਿਲਾਂ ਧੋਵੋ, ਛਿੱਲੋ, ਵਿਚਲਾ ਹਿੱਸਾ ਖੋਲ੍ਹੋ, ਜੇ ਵਿੱਚ ਬੀ ਹੋਣ ਤਾਂ ਉਹਨਾਂ ਨੂੰ ਕੱਢ ਦਿਓ। ਸਾਫ਼ ਕਰਨ ਤੋਂ ਬਾਅਦ ਸਬਜ਼ੀਆਂ ਤੇ ਫਲਾਂ ਨੂੰ ਛੋਟੇ ਟੁਕੜਿਆਂ ਵਿੱਚ ਕੱਟ ਲਓ। ਜੇ ਤੁਸੀਂ ਸਟੋਵ ਦੀ ਵਰਤੋਂ ਕਰ ਰਹੇ ਹੋ ਤਾਂ ਕੱਟੇ ਟੁਕੜਿਆਂ ਨੂੰ ਸਟੀਮਰ ਵਿੱਚ ਥੋੜ੍ਹੇ ਉਬਲਦੇ ਪਾਣੀ ਵਿੱਚ ਪਾ ਦਿਓ ਜਾਂ ਹੋਰ ਕਿਸੇ ਬਰਤਨ ਵਿੱਚ ਪਾ ਦਿਓ ਜਿਸ ਵਿੱਚ ਪਾਣੀ ਉਬਲਦਾ ਹੋਵੇ। ਨਰਮ ਹੋਣ ਤੱਕ ਪਕਾਓ। ਜੇ ਤੁਸੀਂ ਮਾਈਕ੍ਰੋਵੇਵ ਦੀ ਵਰਤੋਂ ਕਰ ਰਹੇ ਹੋ ਤਾਂ ਸਬਜ਼ੀਆਂ ਤੇ ਫਲਾਂ ਦੇ ਟੁਕੜਿਆਂ ਨੂੰ ਮਾਈਕ੍ਰੋਵੇਵ ਸੇਫ ਬਰਤਨ ਵਿੱਚ ਥੋੜ੍ਹਾ ਪਾਣੀ ਪਾ ਕੇ ਰੱਖ ਦਿਓ ਅਤੇ ਨਰਮ ਹੋਣ ਤੱਕ ਪਕਾਓ। ਹਾਈ ਸੈਟਿੰਗ ਤੇ ਇਸ ਵਿੱਚ ਤਿੰਨ ਤੋਂ ਪੰਜ ਮਿੰਟ ਲੱਗਣਗੇ। ਜਦੋਂ ਇੱਕ ਵਾਰ ਨਰਮ ਹੋ ਗਏ ਤਾਂ ਸਬਜ਼ੀਆਂ ਜਾਂ ਫਲਾਂ ਦੇ ਟੁਕੜਿਆਂ ਵਿੱਚ ਪਕਾਉਣ ਜੋਗਾ ਪਾਣੀ ਰੱਖ ਕੇ ਬਾਕੀ ਪਾਣੀ ਕੱਢ ਦਿਓ। ਇਸ ਪਾਣੀ ਸਮੇਤ ਪਾਏ ਹੋਏ ਟੁਕੜਿਆਂ ਨੂੰ food ਪ੍ਰੋਸੈਸਰ, ਬਲੈਂਡਰ ਜਾਂ food mill ਦੀ ਵਰਤੋਂ ਕਰਕੇ ਪੀਸ ਲਵੋ। ਇਸ ਵਿੱਚ ਜਿੰਨਾ ਕੁ ਪਾਣੀ ਰੱਖੋਗੇ, ਭੋਜਨ ਉਨਾ ਕੁ ਸੰਘਣਾ ਹੋਵੇਗਾ। ਇਸ ਨੂੰ ਹੋਰ ਬਰੀਕ ਅਤੇ ਨਰਮ ਕਰਨ ਲਈ ਜ਼ਿਆਦਾ ਪਾਣੀ ਦੀ ਵਰਤੋਂ ਕਰੋ। ਜੇਕਰ ਸੁੱਕਾ ਅਤੇ ਸੰਘਣਾ ਰੱਖਣਾ ਹੈ ਤਾਂ ਇਸ ਨੂੰ ਹੋਰ ਘੱਟ ਪਾਣੀ ਨਾਲ ਪਕਾਓ। ਸਬਜ਼ੀਆਂ ਤੇ ਫਲਾਂ ਨੂੰ ਪਹਿਲਾਂ ਪਕਾਉਣ ਦੀ ਤਾਂ ਹੀ ਲੋੜ ਹੈ ਜੇ ਤੁਸੀਂ ਸਖਤ ਵਾਲੇ ਸਬਜ਼ੀਆਂ ਤੇ ਫਲਾਂ ਨੂੰ ਚੁਣਿਆ ਹੈ। ਜਿਹੜਾ ਫਲ ਜਾਂ ਸਬਜ਼ੀ ਤੁਸੀਂ ਦੇਣ ਬਾਰੇ ਸੋਚ ਰਹੇ ਹੋ, ਜੇ ਉਹ ਨਰਮ ਹੈ ਅਤੇ ਆਸਾਨੀ ਨਾਲ ਪੀਸਿਆ ਜਾਂ ਮੈਸ਼ ਕੀਤਾ ਜਾ ਸਕਦਾ ਹੈ ਤਾਂ ਉਸ ਨੂੰ ਪਕਾਉਣਾ ਜ਼ਰੂਰੀ ਨਹੀਂ। ਲੋੜ ਅਨੁਸਾਰ ਬਰੀਕ ਪੀਸ ਲਵੋ। ਜੇ ਤੁਸੀਂ ਮੀਟ ਦੀ ਵਰਤੋਂ ਕਰਕੇ ਆਪਣੇ ਬੱਚੇ ਦਾ ਭੋਜਨ ਤਿਆਰ ਕਰ ਰਹੇ ਹੋ ਤਾਂ ਕੱਚੇ ਮੀਟ, ਪੋਲਟਰੀ ਅਤੇ ਮੱਛੀ ਨੂੰ ਖਾਣ ਲਈ ਕੁਦਰਤੀ ਹੀ ਤਿਆਰ ਭੋਜਨਾਂ ਜਿਵੇਂ ਕਿ ਸਬਜ਼ੀਆਂ ਅਤੇ ਫਰੂਟਾਂ ਨਾਲੋਂ ਵੱਖਰਾ ਰੱਖੋ। ਇਸ ਲਈ ਵੱਖਰਾ ਕਟਿੰਗ ਬੋਰਡ ਅਤੇ ਭਾਂਡੇ ਵਰਤੋ ਅਤੇ ਵਰਤੋਂ ਵਿੱਚ ਆਏ ਸਮਾਨ ਨੂੰ ਧੋਵੋ। ਇਸ ਨਾਲ ਖਤਰਨਾਕ ਬੈਕਟੀਰੀਆ ਦੇ ਫੈਲਣ ਨੂੰ ਰੋਕਿਆ ਜਾ ਸਕਦਾ ਹੈ। ਮੀਟ ਜਾਂ ਦਾਲਾਂ ਦੀ ਵਰਤੋਂ ਕਰਕੇ ਜਦੋਂ ਤੁਸੀਂ ਬੱਚੇ ਦਾ ਭੋਜਨ ਤਿਆਰ ਕਰ ਰਹੇ ਹੋ ਤਾਂ ਪਹਿਲਾਂ ਸਾਰਾ ਫੈਟ, ਸਕਿਨ ਅਤੇ ਹੱਡੀਆਂ ਮੀਟ ਤੋਂ ਲਾਹ ਦਿਓ। ਪੱਕ ਜਾਣ ਅਤੇ ਨਰਮ ਹੋਣ ਤੱਕ ਪਕਾਓ।
ਪੱਕੇ ਹੋਏ ਮੀਟ ਨੂੰ ਟੁਕੜਿਆਂ ਵਿੱਚ ਕੱਟੋ। ਬੀਨਸ ਜਾਂ ਦਾਲ ਵਿੱਚੋਂ ਪਾਣੀ ਕੱਢ ਦਿਓ ਅਤੇ ਉਹਨਾਂ ਨੂੰ ਬਲੈਂਡਰ, food ਪ੍ਰੋਸੈਸਰ ਜਾਂ food mill ਵਿੱਚ ਪਾ ਦਿਓ। ਪੀਸਣ ਲਈ ਉਸ ਵਿੱਚ ਇੱਕ ਦੋ ਵੱਡੇ ਚਮਚ ਜਾਂ ਪੰਦਰਾਂ ਤੋਂ ਤੀਹ ਐਮ ਐਲ ਤਰਲ ਪਾਓ। ਹੌਲੀ-ਹੌਲੀ ਇੱਕ ਦੋ ਵੱਡੇ ਚਮਚ ਤਰਲ ਦੇ ਪਾਓ ਜਦੋਂ ਤੱਕ ਇਹ ਮੁਲਾਇਮ ਨਹੀਂ ਹੋ ਜਾਂਦਾ। ਜਿਹੜਾ ਤਰਲ ਤੁਸੀਂ ਵਰਤ ਰਹੇ ਹੋ ਉਹ ਮਾਂ ਦਾ ਦੁੱਧ, ਸਾਦਾ ਪਾਣੀ ਜਾਂ ਸਬਜ਼ੀਆਂ ਅਤੇ ਫਲਾਂ ਨੂੰ ਪਕਾਉਣ ਤੋਂ ਬਚਿਆ ਪਾਣੀ ਹੋ ਸਕਦਾ ਹੈ। ਯਾਦ ਰੱਖੋ ਕਿ ਸਾਦਾ ਪੋਸ਼ਕ ਭੋਜਨ ਤੁਹਾਡੇ ਬੱਚੇ ਲਈ ਸਭ ਤੋਂ ਵਧੀਆ ਹੈ। ਤੁਹਾਡੇ ਬੱਚੇ ਦੇ ਘਰ ਬਣਾਏ ਭੋਜਨ ਵਿੱਚ ਚੀਨੀ, ਲੂਣ ਜਾਂ ਫੈਟ ਰਲਾਉਣ ਦੀ ਕੋਈ ਲੋੜ ਨਹੀਂ। ਹਰ ਵਾਰੀ ਦੇ ਭੋਜਨ ਦੇ ਸਮੇਂ ਬੱਚੇ ਲਈ ਘਰ ਵਿੱਚ ਭੋਜਨ ਤਿਆਰ ਕੀਤਾ ਜਾ ਸਕਦਾ ਹੈ ਅਤੇ ਇਸ ਨਾਲ ਬੱਚੇ ਨੂੰ ਉਹ ਸਭ ਕੁਝ ਖਾਣ ਦਾ ਮੌਕਾ ਮਿਲ ਜਾਂਦਾ ਹੈ ਜੋ ਕਿ ਬਾਕੀ ਸਾਰਾ ਪਰਿਵਾਰ ਖਾਂਦਾ ਹੈ। ਪੀਸੇ ਰੂਪ ਵਿੱਚ ਬਹੁਤ ਸਾਰਾ ਭੋਜਨ ਬਣਾਉਣ ਦੀ ਲੋੜ ਨਹੀਂ। ਤੁਹਾਡਾ ਬੱਚਾ ਛੇਤੀ ਹੀ ਪੀਸੇ ਹੋਏ ਭੋਜਨ ਤੋਂ ਹੋਰ ਸੰਘਣੇ ਭੋਜਨ ਖਾਣ ਵੱਲ ਹੋ ਸਕਦਾ ਹੈ। ਰਸੋਈ ਦੀਆਂ ਸਾਦੀਆਂ ਜਿਹੀਆਂ ਚੀਜ਼ਾਂ ਨੂੰ ਵਰਤ ਕੇ ਘਰ ਵਿੱਚ ਬਣੇ ਬੱਚੇ ਦੇ ਭੋਜਨ ਨੂੰ ਹੋਰ ਸੰਘਣਾ ਕਰ ਸਕਦੇ ਹੋ। ਛਾਣੇ ਹੋਏ, ਪੀਸੇ ਹੋਏ ਅਤੇ ਨਰਮ ਬਣਤਰ ਲਈ food ਪ੍ਰੋਸੈਸਰ, ਬਲੈਂਡਰ ਅਤੇ food mill ਵਧੀਆ ਰਹਿੰਦੇ ਹਨ। ਮੈਸ਼ ਕੀਤੀ ਬਣਤਰ ਲਈ ਪੋਟੈਟੋ ਮੇਸ਼ਰ ਅਤੇ ਫੋਰਕ ਵਰਤ ਸਕਦੇ ਹੋ। ਬਹੁਤ ਨਿੱਕੇ ਤੇ ਬਰੀਕ ਕੱਟੇ ਅਤੇ ਕੱਦੂਕਸ ਕੀਤੀ ਬਣਤਰ ਲਈ ਕੱਦੂਕਸ ਅਤੇ ਰਸੋਈ ਵਿੱਚ ਵਰਤਿਆ ਜਾਣ ਵਾਲਾ ਚਾਕੂ ਵਧੀਆ ਰਹਿੰਦੇ ਹਨ। dice ਜਾਂ ਘਣ ਦੀ ਸ਼ਕਲ ਵਿੱਚ ਕੱਟੇ ਭੋਜਨ ਨੂੰ ਬਣਾਉਣ ਲਈ ਤੁਹਾਨੂੰ ਕੇਵਲ ਰਸੋਈ ਵਾਲਾ ਚਾਕੂ ਹੀ ਚਾਹੀਦਾ ਹੈ। ਵਾਧੂ ਬਣਿਆ ਬੱਚੇ ਦਾ ਭੋਜਨ ਫਰਿੱਜ ਜਾਂ ਫਰੀਜ਼ਰ ਵਿੱਚ ਸਟੋਰ ਕੀਤਾ ਜਾ ਸਕਦਾ ਹੈ। ਘਰ ਬਣਿਆ ਬੱਚੇ ਦਾ ਭੋਜਨ ਫਰਿੱਜ ਵਿੱਚ ਦੋ ਦਿਨਾਂ ਤੱਕ ਰੱਖਿਆ ਜਾ ਸਕਦਾ ਹੈ। ਬੱਚੇ ਦਾ ਭੋਜਨ freeze ਕਰਨ ਲੱਗਿਆਂ ਉਸ ਨੂੰ ਆਈਸ ਕਿਊਬਸ ਦੀਆਂ ਟਰੇਆਂ ਵਿੱਚ ਪਾ ਲਓ ਜਾਂ ਚਮਚ ਭਰ ਕੇ ਕੁਕੀ ਸ਼ੀਟ ਤੇ ਪਾ ਲਓ। ਢੱਕੋ ਅਤੇ ਫਰੀਜ਼ਰ ਵਿੱਚ ਰੱਖ ਦਿਓ। ਜਦੋਂ ਇੱਕ ਵਾਰੀ ਭੋਜਨ freeze ਹੋ ਗਿਆ ਤਾਂ ਕਿਊਬਸ ਜਾਂ ਚਮਚ ਦੇ ਆਕਾਰ ਲਿੱਤੇ ਭੋਜਨ ਨੂੰ ਪਲਾਸਟਿਕ ਦੇ ਫਰੀਜ਼ਰ ਬੈਗ ਵਿੱਚ ਪਾ ਦਿਓ। ਉਸ ਉੱਤੇ ਲੇਬਲ ਲਗਾ ਕੇ ਭੋਜਨ ਦਾ ਨਾਂ ਅਤੇ ਤਿਆਰ ਕਰਨ ਦੀ ਤਰੀਕ ਪਾ ਦਿਓ। ਘਰ ਵਿੱਚ ਬਣੇ ਬੱਚੇ ਦੇ ਭੋਜਨ ਨੂੰ ਕਈ ਮਹੀਨੇ ਤੱਕ ਫਰੀਜ਼ਰ ਵਿੱਚ ਰੱਖਿਆ ਜਾ ਸਕਦਾ ਹੈ। ਧਿਆਨ ਵਿੱਚ ਇਹ ਗੱਲ ਰੱਖੋ ਕਿ ਬਹੁਤ ਸਾਰਾ ਭੋਜਨ ਤਿਆਰ ਅਤੇ freeze ਕਰਕੇ ਨਾ ਰੱਖੋ, ਕਿਉਂਕਿ ਤੁਹਾਡਾ ਬੱਚਾ ਛੇਤੀ ਹੀ ਸੰਘਣੇ ਭੋਜਨ ਖਾਣ ਵੱਲ ਹੋ ਸਕਦਾ ਹੈ ਅਤੇ ਤੁਹਾਡੇ ਕੋਲ ਇੱਕੋ ਜਿਹਾ ਕਾਫੀ ਸਾਰਾ ਭੋਜਨ ਇਕੱਠਾ ਹੋ ਸਕਦਾ ਹੈ। freeze ਕਰਕੇ ਰੱਖੇ ਭੋਜਨ ਨੂੰ ਪਿਘਲਾਉਣ ਲਈ ਡੀਫਰੋਸਟ ਕਰਨਾ ਪਵੇਗਾ। ਉਸ ਨੂੰ ਰੈਫਰੀਜਰੇਟਰ ਵਿੱਚ ਰੱਖ ਕੇ ਡੀਫਰੋਸਟ ਕਰੋ। ਇਸ ਭੋਜਨ ਨੂੰ ਮਾਈਕ੍ਰੋਵੇਵ ਵਿੱਚ ਵੀ ਡੀਫਰੋਸਟ ਕਰ ਸਕਦੇ ਹੋ ਜਾਂ ਸੀਲ ਕੀਤੇ ਬਰਤਨ ਵਿੱਚ ਪਾਣੀ ਪਾ ਕੇ, ਠੰਡਾ ਪਾਣੀ ਪਾ ਕੇ ਡੁਬੋ ਦਿਓ। ਬੱਚੇ ਦੇ ਭੋਜਨ ਨੂੰ ਰੂਮ ਟੈਂਪਰੇਚਰ ਤੇ ਕਾਊਂਟਰ ਤੇ ਰੱਖ ਕੇ ਪਿਘਲਾਉਣ ਦੀ ਸਲਾਹ ਨਹੀਂ ਦਿੱਤੀ ਜਾਂਦੀ। ਰੂਮ ਟੈਂਪਰੇਚਰ ਤੇ ਭੋਜਨ ਉੱਤੇ ਬੈਕਟੀਰੀਆ ਉਪਜ ਸਕਦਾ ਹੈ। ਘਰ ਵਿੱਚ ਬਣੇ ਬੱਚੇ ਦੇ ਭੋਜਨ ਨੂੰ ਗਰਮ ਕਰਨ ਲਈ ਮਾਈਕ੍ਰੋਵੇਵ ਜਾਂ ਡਬਲ ਬੋਇਲਰ ਦੀ ਵਰਤੋਂ ਕਰੋ। ਦੁਬਾਰਾ ਭੋਜਨ ਨੂੰ ਗਰਮ ਕਰਨ ਸਮੇਂ ਕੜਛੀ ਮਾਰ ਕੇ ਘੁਮਾਉਂਦੇ ਰਹੋ, ਨਹੀਂ ਤਾਂ ਭੋਜਨ ਵਿੱਚ ਕੁਝ ਹਿੱਸੇ ਬਹੁਤ ਗਰਮ ਰਹਿ ਸਕਦੇ ਹਨ। ਆਪਣੇ ਬੱਚੇ ਦੇ ਭੋਜਨ ਨੂੰ ਸੇਕ ਕੇ ਕੋਸਾ ਕਰੋ, ਗਰਮ ਨਹੀਂ ਕਰਨਾ। ਬੱਚੇ ਨੂੰ ਖਵਾਉਣ ਤੋਂ ਪਹਿਲਾਂ ਹਮੇਸ਼ਾ ਜਾਂਚੋ ਕਿ ਭੋਜਨ ਕਿੰਨਾ ਕੁ ਗਰਮ ਜਾਂ ਠੰਡਾ ਹੈ। ਭੋਜਨ ਦੀ ਸੁਰੱਖਿਆ ਲਈ ਇਹ ਜ਼ਰੂਰੀ ਹੈ ਕਿ ਭੋਜਨ ਦੁਬਾਰਾ ਗਰਮ ਕਰਨ ਤੋਂ ਬਾਅਦ ਜੋ ਬਚ ਗਿਆ ਹੈ ਉਹ ਸੁੱਟ ਦਿੱਤਾ ਜਾਵੇ।
ਘਰ ਵਿੱਚ ਹੀ ਬੱਚੇ ਨੂੰ ਦੇਣ ਲਈ ਭੋਜਨ ਤਿਆਰ ਕਰਨਾ ਸੌਖਾ ਹੈ, ਇਹ ਪੋਸ਼ਕ ਹੁੰਦਾ ਹੈ ਅਤੇ ਸਸਤਾ ਪੈਂਦਾ ਹੈ। ਰਸੋਈ ਦੇ ਆਮ ਜਿਹੇ ਸਮਾਨ ਨਾਲ ਤੁਸੀਂ ਬੱਚੇ ਨੂੰ ਦੇਣ ਵਾਲੇ ਭੋਜਨ ਦੀ ਬਣਤਰ ਨੂੰ ਉਸ ਦੀ ਲੋੜ ਦੇ ਅਨੁਸਾਰ ਬਣਾ ਸਕਦੇ ਹੋ। ਇਹ ਜ਼ਰੂਰੀ ਹੈ ਕਿ ਘਰ ਵਿੱਚ ਬੱਚੇ ਲਈ ਤਿਆਰ ਭੋਜਨ ਨੂੰ ਸਾਂਭ ਕੇ ਰੱਖਣ, ਪਿਘਲਾਉਣ ਅਤੇ ਦੁਬਾਰਾ ਗਰਮ ਕਰਨ ਲਈ ਹਿਦਾਇਤਾਂ ਅਨੁਸਾਰ ਚੱਲਿਆ ਜਾਵੇ।